ਆ ਵੀ ਅਸੀਂ ਘੁੰਮਣ ਫਿਰਨ ਗਏ ਆ। ਆ ਇੱਥੇ ਉਹ ਉਹ ਸਾਹਮਣੇ ਓਨਾ ਚਿਰ ਆਪਾਂ ਲੰਘ ਨਹੀਂ ਸਕਦੇ ਜਿੰਨਾ ਚਿਰ ਉੱਥੇ ਹਰੀ ਬੱਤੀ ਨਹੀਂ ਹੁੰਦੀ। ਇੰਨੇ ਕਾਨੂੰਨ ਸਖਤ ਆ ਇੱਥੇ। ਆਪਣਾ ਜਿਹੜਾ ਜੀ ਕਰਦਾ ਉੱਧਰ ਨਿਕਲ ਜਾਂਦਾ, ਆਪ ਵੀ ਮਰਦਾ ਦੂਜੇ ਨੂੰ ਮਾਰਦਾ। ਆ ਗੱਡੀਆਂ ਲੰਘੀ ਜਾਂਦੀਆਂ ਹੁਣ, ਜਦੋਂ ਹਰੀ ਹੋ ਗਈ ਉਦੋਂ ਲੰਘਣਾ ਅਸੀਂ। ਉਹ ਹੋ ਗਈ ਹਰੀ, ਹੁਣ ਗੱਡੀਆਂ ਮੋਟਰਸਾਈਕਲ ਸਾਰੇ ਰੁਕ ਜਾਣੇ। ਆ ਸਿੰਘ ਦੀ ਮਾਰਕੀਟ ਆ। ਵੇਖੋ ਜੀ, ਉਸੇ ਸੜਕ ਤੇ ਬੱਸਾਂ, ਉਸੇ ਸੜਕ ਤੇ ਟ੍ਰੇਨ। ਆਹ ਟ੍ਰੇਨ ਆ ਨਿੱਕੀ ਜੀ, ਆਹ ਬੱਸ ਆ, ਆਹ ਜਾਂਦੀ ਟ੍ਰੇਨ, ਆਹ ਟ੍ਰੇਨ ਦਾ ਸਟੇਸ਼ਨ। ਬਿਲਡਿੰਗਾਂ ਵੇਖੋ। ਆ ਫੇਰ ਇੱਥੇ ਬੱਤੀ ਹੋਊਗੀ ਹਰੀ, ਫੇਰ ਲੰਘਣਾ ਅਸੀਂ। ਆ ਨਿੱਕੀ ਟ੍ਰੇਨ ਆ ਵੇਖੋ, ਆ ਜਾਂਦੀ ਟ੍ਰੇਨ, ਇੱਕ ਆ ਗਈ ਟ੍ਰੇਨ। ਕਮਾਲ ਹੀ ਆ ਯਾਰ, ਹਨਾ। ਵਲੌਗ ਬਣਾ ਕੇ ਪਾਉਣਾ ਆਪਾਂ,
ਕੋਈ ਨਹੀਂ, ਮੈਂ ਤਾਂ ਵਿਹਲੇ ਹੀ ਆਰਾਮ ਨਾਲ ਵੀ, ਆਰਾਮ ਨਾਲ, ਮੈਂ ਵਿਹਲੇ ਹੀ, ਕੋਈ ਟੈਨਸ਼ਨ ਨਹੀਂ।
ਸਿੱਧਾ ਤਰੋ ਇਹ ਤੁਹਾਡਾ ਵਲੌਗ ਬਣਾ ਕੇ ਪਾਉਂ YouTube ਤੇ। ਘੁੰਮਣ ਫਿਰਨ ਜਾਂਦੇ ਆ, ਗੱਡੀਆਂ ਆ ਕਿੱਡੀਆਂ ਘੈਂਟ ਆ ਇੱਥੇ। ਆਹ ਬਿਲਡਿੰਗਾਂ ਵੇਖੋ, ਬਹੁਤ ਸੋਹਣਾ ਦੇਸ਼ ਆ। ਦਸ ਦਿਨ ਹੋਏ ਆ, ਅੱਜ ਪਹਿਲੇ ਦਿਨ ਚੱਲਨੇ ਘੁੰਮਣ।
ਛੁੱਟੀ ਉਹਦਾ ਕਮੇਟੀ ਵਾਲੇ
ਆਹ ਵੇਖੋ ਬਿਲਡਿੰਗ ਵੇਖੋ ਤੁਸੀਂ, ਵੇਖੋ ਯਾਰ ਕਿੱਡੇ ਸੋਹਣੇ ਸ਼ਹਿਰ ਆ ਹਾਂ ਬਾਹਰਲੇ ਦੇਸ਼ਾਂ 'ਚ, ਸਿਰੇ ਹੀ ਆ ਨਾ। ਵੋਲਵੋ ਲਿਫਟ ਚੜ੍ਹਨ ਲੱਗੇ ਬਾਈ ਹੁਣ।
ਆਹ ਏਜੰਸੀ ਦੇ ਵਿੱਚ ਗੱਡੀਆਂ, ਨਵੀਆਂ ਗੱਡੀਆਂ ਇੱਥੋਂ ਲੈ ਕੇ ਆਣੀ ਗੱਡੀ ਆਪਾਂ ਯਾਰ।
ਨਵੀਂ ਏਜੰਸੀ ਵਾਲੀ ਹੈ ਨਾ, ਇੱਥੇ ਗੱਡੀ ਲੈ ਕੇ ਚੱਲਦੇ ਆ, ਜਹਾਜ਼ ਨਹੀਂ ਆਉਂਦਾ।
ਵੇਖੋ ਜੀ, ਪੁਲ ਤੇ ਚੜ੍ਹ ਗਏ ਹੁਣ ਅਸੀਂ। ਬਿਲਡਿੰਗਾਂ ਵੇਖੋ।
ਪਿੱਛੇ ਫੋਟੋ ਖਿੱਚਣੀ, ਫੋਟੋ ਖਿੱਚੀ ਹੈ,
ਹਾਂ, ਲਾਤੀ ਨੂੰ ਫੜ ਲੈ ਕਿਤੇ। ਆਰਾਮ ਦੇ ਛੱਡ ਪਰੇ।
ਫੋਟੋ ਖਿੱਚਣੀ ਯਾਰ, ਬਹੁਤ ਸੋਹਣੀ ਹੋ ਗਈ ਫੋਟੋ। Video ਬਣਾ ਰਹੇ ਹੋ?
Video ਵਲੌਗ YouTube ਤੇ ਪਾਵਾਂ, ਵੇਖ ਲਿਓ ਸਾਰੇ।
ਦੂਜੀ ਫੋਟੋ ਦਿਖਾ ਦੇ ਆਪਣੇ ਨੂੰ। ਦੂਜੀ ਪਿੱਛੇ ਆ।
ਹੈਲੋ, ਚਾਈਨਾ ਦਾ ਜਵਾਕ ਕਿੱਡੇ ਕਿਊਟ ਆਣਾ ਹੈ।
ਹਾਂ, ਇੱਥੇ ਗਏ।
ਆ ਚੱਲ ਚਾਈਨਾ ਵਾਲੇ ਦੀ ਵੀ ਗੁੱਡ ਵਿੰਗੇ ਹੋ ਗਏ ਓਏ।
ਹੂੰ ਸਮੁੰਦਰ ਤੇ ਜਾਂਦੇ ਆ ਕਿ ਸਮੁੰਦਰ ਤੇ। Hello hello, ਨੀ ਹਾਓ।
hello, ਆਹ ਸਕੂਲ ਆ ਇੱਥੋਂ ਦਾ, ਬੱਚੇ ਪੜ੍ਹਦੇ ਇੱਥੇ।
ਹਾਂ
ਆਹ ਸਕੂਲ ਵਿਖਾ ਇਹਨੂੰ, ਸਕੂਲ ਵਿਖਾ ਇਹਨੂੰ ਓਏ।
ਆ
ਇੱਥੇ ਸਕੂਲੇ ਪੜ੍ਹਨ ਪਾ ਦੇਣਾ ਤੁਹਾਨੂੰ।
ਠੀਕ ਆ ਫਿਰ।
ਆਹਾ, ਠੰਡਾ ਠੰਡਾ। ਆਹ ਕੀ ਸੀ ਚੀਜ਼ ਆ? ਆਹ ਕੀ ਚੀਜ਼ ਆ? ਅੱਛਾ,
ਇਹ ਬੁੱਲਾ ਆ ਗਿਆ ਨਾ।
ਬੱਚਿਆਂ ਦਾ ਸਵਿਮਿੰਗ ਪੂਲ ਆ। ਹੈਂ, ਟਿਕਟ ਵੀ ਲੱਗਦੀ ਇੱਥੇ?
ਨੇੜੇ ਹੀ ਆ।
ਹਾਂ।
ਜਿਹੜਾ ਉੱਥੇ ਡਾਕਟਰ ਸੀਗਾ ਜੀ, ਉਹ ਤਾਂ ਸਾਰਾ ਕੁਝ ਤੇਲ ਮੇਰੇ ਘਰ ਦੇ, ਉਹ ਜਿਹੜਾ ਮਰਜ਼ੀ ਲਿਆਉਂਦਾ। ਇਹ ਆਹ ਟਾਈਮ ਠੀਕ ਆ ਤੇ ਆਹ ਟਾਈਮ ਲਾਈਟਿੰਗ ਚੱਲਦੀ ਆ।
ਆ ਇੱਥੇ ਬੱਸਾਂ ਚੱਲਦੀਆਂ ਆ। ਬੱਸ ਅੱਡਾ ਆ, ਬੱਸ ਅੱਡਾ ਬਈ, ਵੇਖ ਲਓ, ਬਿਲਡਿੰਗਾਂ ਵੇਖੋ, ਇੱਥੇ ਬੱਸਾਂ ਚੱਲਦੀਆਂ
ਇਹ ਸੈਂਟਰਲ ਆ ਗਿਆ ਬਾਬਾ ਜੀ, ਇਹ ਅੱਗੇ ਇਹ ਅੱਗੇ ਸੈਂਟਰਲ ਆ ਗਿਆ ਜੀ। ਇਹ ਆ ਕੇ ਬਾਕੀ ਹੀ ਸੈਂਟਰਲ। ਉਹ ਇੱਕ ਉਹ ਫੈਰੀਆਂ ਆਉਂਦੀਆਂ, ਇਹ ਸੈਂਟਰਲ ਕਿਹੜਾ? ਉਹ ਜਿਹੜੀ ਫੈਰੀ ਜਾ ਰਹੀ ਹੈ ਸਾਹਮਣੇ ਤੁਹਾਨੂੰ ਦਿਖਾਉਣਾ, ਅੱਗੇ ਜਾਣਾ ਆਪਾਂ ਨੇ ਹਜੇ, ਹਜੇ ਉੱਥੇ ਜਾਣਾ ਜੀ ਆਪਾਂ ਨੇ। ਉਹ ਦੇਖੋ ਘੰਟਾ ਕਰਕੇ ਕਈ ਉੱਥੇ ਟਾਈਮ ਆਊਗਾ, ਉਹ ਜਿਹੜਾ ਸਾਹਮਣੇ ਘੰਟਾ ਕਰੇਗਾ, ਉਹ ਦਿਨ ਰਾਤ ਚੱਲੂਗਾ ਉਹ।
ਆ। ਆ ਸਮੁੰਦਰ ਆ ਬਈ,
ਕਿੱਧਰ ਨੂੰ ਉਤਰਨਾ ਆਪਾਂ? ਆ ਜਾਓ ਇੱਧਰ ਦੀ। ਇਹ ਐਮ ਪੀ ਆਰ ਦੀਆਂ ਪੌੜੀਆਂ ਆ ਗਈਆਂ ਜੀ। ਇਹ ਹੁਣ ਜਿਵੇਂ ਪਰਾਂ ਕਰ ਦੂਗਾ ਨਾ ਜੀ, ਐਮ ਪੀ ਆਰ ਮਾਰ ਮਾਰ ਕੇ
ਸਮੁੰਦਰ ਦੇ ਕੰਢੇ ਆ ਗਏ ਆ ਜੀ, ਸਮੁੰਦਰ ਦੇ ਕੰਢੇ।
ਉੱਥੇ ਦੇ ਪੈਸੇ ਕੱਟੂਗਾ ਉਹ। ਇਹ ਨਹੀਂ ਉਹ ਜਿਵੇਂ ਮੈਂ ਜਾਣਾ ਸੀ, ਉਹ ਜਾਣਾ ਪੈਸੇ ਕਰ ਤੇਈ ਜਾ ਉਹਨੇ ਤੇਈ ਦੇ ਤੇਈ ਲੈਣੇ ਨੇ ਚਾਹੇ ਤਾਂ।
ਆਪਣੇ ਸ਼ਹਿਰ ਹੈਗੇ ਇਹੋ ਜਿਹੇ? ਵੇਖੋ ਯਾਰ, ਕਮਾਲ ਹੀ ਆ। ਸੌ ਸਾਲ ਅੱਗੇ ਆ ਬਈ ਆਪਣੇ ਨਾਲੋਂ ਤਾਂ ਇਹ।
ਲਾਈਟਿੰਗ ਉੱਧਰ ਜਾਂਦੀ ਆ ਰਾਤ ਨੂੰ। ਉਹ ਦੇਖੋ ਘੰਟਾ ਆ ਗਿਆ ਜੀ, ਉਹ ਦੇਖੋ ਸਾਹਮਣੇ। ਕਿੰਨੇ ਵੱਜ ਗਏ ਦੇਖ ਲਓ, ਨੌ ਵੱਜ ਕੇ ਛੇ ਮਿੰਟ ਹੋ ਗਏ, ਬਾਰਾਂ ਠੇਕੀ। ਓਏ ਹੋਏ,
ਅੱਛਾ, ਇਹ ਘੰਟਾ ਘਰ ਆ।
ਉਹ ਦੇਖੋ ਕਿੱਡਾ ਘੰਟਾ ਘਰ ਹੈ ਜੀ ਸਾਹਮਣੇ ਇੱਧਰ ਬਾਬਾ ਜੀ। ਉਹ ਦੇਖੋ ਘੰਟਾ ਘਰ ਕਿੱਡਾ ਇਹਨੇ ਦਿਨ।
ਇੰਨੀ ਸੋਹਣੀ ਸਜਾਵਟ ਕੀਤੀ। ਲਓ ਜੀ, ਇਹ ਆ ਗਈ ਸਮੁੰਦਰ ਦੀ ਪਾਰਕ।
ਇਹ ਬਾਈ ਚਾਹੇ ਸਾਰੀ ਰਾਤ ਬੈਠੇ ਰਹੋ, ਤੁਹਾਨੂੰ ਕੋਈ ਨਹੀਂ ਬੁਲਾਊਗਾ ਜੀ। ਆਹ ਦੇਖੋ, ਪਾਣੀ ਪੂਣੀ ਲੈਣਾ ਹੈਗਾ ਜੀ।
ਇੱਥੇ ਪੈਸੇ ਪਾਓ, ਠੰਡਾ ਲਓ, ਠੀਕ ਆ। ਪਰ ਆਪਾਂ ਨੂੰ ਹਜੇ ਪਾਉਣੇ ਨਹੀਂ ਆਉਂਦੇ, ਸਾਡੇ ਕੋਲ ਪੈਸੇ ਵੀ ਹੈ ਨਹੀਂ, ਘਰੇ ਛੱਡ ਆਏ ਆ। ਉਹ ਤੇਰਾ ਆ ਆਪਣੇ ਸਿੰਘ ਜਾਂਦੇ। ਵੇਖੋ ਜੀ Hong Kong, ਇਹ ਮਲੇਸ਼ੀਆ ਨਾਲੋਂ ਵੀ ਸੋਹਣਾ। ਆ ਆ ਗਿਆ ਸਮੁੰਦਰ।
ਉਹ ਸਾਹਮਣੇ ਟੱਪ ਲੱਗੀ, ਉਹ ਦੇਖੋ ਤੇਲ ਵਾਲਾ ਦੇਖਾ।
ਉਹ ਤੇ ਬਹਿ ਜਾਓ, ਖੁੱਲੀ ਜਗ੍ਹਾ ਜੀ, ਆਰਾਮ ਨਾਲ ਬੈਠ ਜਾਓ, ਤੁਰ ਫਿਰ ਲਓ, ਕੋਈ ਗੱਲ ਨਹੀਂ ਜੀ। ਉਹ ਕੋਲੇ ਐਂ ਬੈਠੇ ਰਹਿੰਦੇ ਨੇ ਜੀ ਬਸ। ਕਹਿਣਾ ਆਪਾਂ ਕਹਿੰਦੇ ਨੇ ਵੀ ਰੋਟੀ ਰੋਟੀ ਪਾ ਦਈਏ ਆਪਾਂ ਜਾਂ ਕੋਈ ਪਾ ਦਈਏ, ਪਾ ਨਹੀਂ ਸਕਦੇ ਨਾ ਕਬੂਤਰਾਂ ਨੂੰ ਪਾ ਦੇਣਾ ਮੱਛੀਆਂ ਨੂੰ।
ਹਾਂ, ਅੱਛਾ।
ਬਾਬਾ ਇੱਕ ਮਿੰਟ ਉਰੇ ਖੜੋ, ਇੱਕ ਮਿੰਟ ਜੀ, ਮੈਂ ਮਾੜਾ ਜਿਹਾ ਸਮਾਨ ਉੱਥੇ ਰੱਖ ਦੇ ਸਮਾਨ।
ਕੋਈ ਨੀ ਕੋਈ ਨੀ, ਜਾਓ ਜਾਓ।
ਉਹ ਉਰੇ ਉਰੀ ਆ ਰਹੀ ਮੈਂ।
ਕੋਈ ਨੀ।
ਜੇ ਹੁਣ ਆ ਜਾਂਦਾ ਇਹੋ ਜਿਹਾ ਉਧਰਲੀ ਸਾਈਡ ਤੋਂ, ਉਹ ਪੰਜ ਰੁਪਏ ਲੈਂਦਾ, ਉਹ ਕਹਿੰਦਾ
ਹਾਂਜੀ, ਕਿੱਦਾਂ ਲੱਗਿਆ ਤੁਹਾਨੂੰ Hong Kong?
ਬਹੁਤ ਸੋਹਣਾ, ਵਧੀਆ।
ਜੇ ਜਾਣਾ ਹੋਵੇ ਨਾ ਜੀ।
ਆ ਨਜ਼ਾਰੇ ਨੇ ਸਮੁੰਦਰ ਦੇ।
ਆਪਣੇ ਨਾਲੋਂ ਤਾਂ ਸੌ ਸਾਲ ਅੱਗੇ ਆਏ ਹਨਾ।
ਪਰ ਅੱਗੇ ਤਾਂ ਹੈਗਾ, ਪਰ ਪੰਜਾਬ ਵਾਲਾ ਨਜ਼ਾਰਾ ਨਹੀਂ ਹੈਗਾ। ਵੇਖਣ ਨੂੰ ਤਾਂ ਚੀਜ਼ਾਂ ਵਧੀਆ ਨੇ।
ਹੂੰ, ਪੰਜਾਬ ਤਾਂ ਪੰਜਾਬ ਹੀ ਆਪਣਾ ਵੈਸੇ।
ਉਹ ਨਹੀਂ ਕਹਿੰਦੇ ਆਪਣਾ ਦੇਸ਼ ਨਹੀਂ ਭੰਡੀ ਦਾ।
ਆਹੋ, ਭੰਡਦੇ ਤਾਂ ਨਹੀਂ ਆਪਾਂ, ਵੈਸੇ ਗੱਲ ਕਰਦੇ ਆ।
ਪੰਜਾਬ ਆਪਣਾ ਪੰਜਾਬ ਹੀ ਆ। ਪੰਜਾਬ ਆਪਣੇ ਗੁਰੂਆਂ ਦੀ ਧਰਤੀ ਆ।
ਇਹ ਆਏਂ ਵੀ ਉਰੇ ਪਤਾ ਗੱਲ ਕੀ, ਇੱਕ ਤਾਂ ਟਾਈਮ ਪਾਸ ਹੋ ਜਾਂਦਾ ਜੀ ਉਰੇ, ਨਾ ਤਾਂ ਕੋਈ ਰੋਕਦਾ, ਨਾ ਕੋਈ ਟੋਕਦਾ, ਨਾ ਕੋਈ ਪੁਲਿਸ ਵਾਲਾ ਕੋਈ ਤੰਗ ਕਰਦਾ ਜੀ ਉਰੇ, ਨਾ ਕੋਈ ਹੋਰ।
ਕਿਵੇਂ ਨਜ਼ਾਰੇ ਬਣੇ ਪਏ ਆ?
ਹੋਰ ਪੂਰੇ ਆ ਕੁੱਤੇ ਆ, ਕੁੱਤੇ ਆ ਤੂੰ
ਹਾਂ ਪੂਰੇ।
ਉਹ ਬੈਠੇ ਬੈਠੇ
ਕੁੱਤਿਆਂ ਦੀ Video ਬਣਾ।
ਕੁੱਤੇ ਵੇਖ।
ਕੋਈ ਸਾਲੇ ਜਾਨਵਰਾਂ ਨੂੰ ਪਿਆਰ ਕਰਦੇ ਨੇ, ਬੰਦਿਆਂ ਨੂੰ ਘੱਟ ਕਰਦੇ।
ਰਿੱਛ ਵਰਗੇ ਹੋਏ ਏਡੇ ਏਡੇ।
ਵੱਡੇ ਵੱਡੇ ਨੇ ਉਰੇ। ਬਿੱਲੀ ਮਰ ਗਈ, ਕੁੱਤਾ ਮਰ ਗਿਆ, ਬੰਦੇ ਦਾ ਮਹਿਸੂਸ ਨਹੀਂ ਕਰਦੇ ਜਿੰਨਾ ਕੁੱਤਿਆਂ ਬਿੱਲੀ ਦਾ ਕਰਦੇ ਨੇ। ਆਪਾਂ ਖਾਣਾ ਨਹੀਂ ਨਾ ਦੇ ਸਕਦੇ ਇਹਨਾਂ ਨੂੰ।
ਇਹ ਥੱਲੇ ਵੀ ਕੀ ਹੈ? ਥੱਲੇ ਵੀ ਸਮੁੰਦਰ ਆ, ਥੱਲੇ ਵੀ ਸਮੁੰਦਰ ਆ।
ਹੈ ਹਾਂ, ਇਹ ਆ ਥੱਲੇ ਵੀ ਹੋਰ ਵੀ ਆ। ਹੁਣ ਸਮੁੰਦਰ ਸੀ ਖੜੇ ਜੀ ਆ ਜਿਹੜੇ ਆ ਬਿਲਡਿੰਗ
ਇੱਥੇ ਕਰੀ ਫੋਟੋ ਯਾਰ ਮੇਰੀ।
ਇੱਕ ਉਰੇ ਬੁੱਢੇ ਜਿਹੇ ਵੀ ਬਣੇ ਹੋਏ ਨੇ ਹਨਾ, ਬੁੱਢੇ ਜਿਹੇ ਬਣੇ ਹੋਏ ਨੇ।
ਹੈ। ਉਹ ਇਹ ਤਾਂ ਕਿਸੇ ਕਰਦੀ ਰਹਿੰਦੇ ਨੇ ਜੀ, ਇਹ ਕਰਦੇ ਰਹਿੰਦੇ ਵਿਚਾਰੇ ਪਸ਼ੂ ਵਾਲਾ।
ਇਹ ਗੱਲ ਦਾ।
ਆ ਇੱਥੇ ਫੋਟੋ ਬੜੀ ਘੈਂਟ ਆਊਗੀ ਜੀ।
ਬਾਬਾ ਜੀ ਦੀ ਫੋਟੋ ਖਿੱਚ ਦੋ ਜੀ।
ਅਸੀਂ ਵਾਪਸ ਆਹ ਗੁਰਦੁਆਰਾ ਸਾਹਿਬ ਆ ਗਿਆ ਆਪਣਾ। ਆਹ ਗੁਰਦੁਆਰਾ ਸਾਹਿਬ, ਆਹ ਹਸਪੀਟਲ ਆ।